ਪਠਾਨ ਮਾਜਰਾ ਦੇ ਵੱਲੋਂ ਕੀਤੀ ਗਈ। ਸਾਡੇ ਨਾਲ ਹੈਗੇ ਨੇ ਪਠਾਨ ਮਾਜਰਾ ਸਾਹਿਬ, ਕੀ ਲੱਗਦਾ ਕਿਉਂ ਲੋੜ ਪੈ ਗਈ ਸੀ ਇਹ ਮੁੱਦਾ ਵਿਧਾਨ ਸਭਾ 'ਚ ਚੱਕਣ ਦੀ?
ਅੱਜ ਸਾਡੇ ਜਿਹੜੇ ਬੱਚੇ ਆ, ਉਹ ਸਾਰੇ ਕਈ ਜਿਹੜੇ ਬੱਚੇ ਸਿੰਥੈਟਿਕ ਨਸ਼ਿਆਂ ਤੇ, ਸਮੈਕਾਂ ਤੇ, ਟੀਕਿਆਂ ਤੇ ਚਲ ਗਏ ਸੀ। ਅੱਜ ਉਹਨਾਂ ਕੋਲ ਇੱਕੋ ਮੋੜਨ ਦਾ ਰਸਤਾ ਆ, ਉਹਦਾ ਜਿਹੜੀ ਕਾਟ ਆ ਉਹ ਫੀਮ ਭੁੱਕੀ ਹੀ ਆ। ਜੇ ਤੁਸੀਂ ਅੱਜ ਕਹੋਗੇ ਵੀ ਇਹਨੂੰ ਛਡਾ ਲਓ, ਲੋਕਾਂ ਨੇ ਬਹੁਤ ਆਪਣੇ ਬੱਚੇ ਸੈਂਟਰਾਂ ਦੇ ਵਿੱਚ ਵੀ ਰੱਖ ਰੱਖ ਦੇਖ ਲਿਆ, ਪਰ ਉਹਦਾ ਰਿਜ਼ਲਟ ਜ਼ੀਰੋ ਨਿਕਲਿਆ। ਉਹ ਆਉਂਦਾ ਹੀ ਉਹਦੇ ਸਰੀਰ ਨੂੰ ਤੋੜ ਇੰਨੀ ਕੁ ਲੱਗਦੀ, ਉਹ ਫੇਰ ਦੁਬਾਰਾ ਉਸ ਕੰਮ ਦੇ ਵਿੱਚ ਲੱਗ ਜਾਂਦਾ। ਅੱਜ ਜਿਹੜੀਆਂ ਮਾਵਾਂ ਦੇ ਪੁੱਤ ਮਰ ਗਏ ਆ ਜਾਂ ਇਹ ਨਸ਼ਾ ਕਰਦੇ ਆ, ਉਹਨਾਂ ਨੂੰ ਪੁੱਛ ਕੇ ਵੇਖੋ ਵੀ ਇਹਦੀ ਜ਼ਰੂਰਤ ਹੈਗੀ ਕਿ ਨਹੀਂ ਹੈਗੀ। ਜਿਨ੍ਹਾਂ ਦਾ ਲੋਕਾਂ ਦਾ ਨਸ਼ੇ ਦੇ ਵਿੱਚ ਕੋਈ ਵਾਹ ਵਾਸਤਾ ਨਹੀਂਗਾ ਜਾਂ ਕੋਈ ਨੌਕਰੀ ਨਾਕਰੀ ਟਾਈਮ ਨਾਲ ਲੱਗ ਗਿਆ, ਉਹ ਇਹਨਾਂ ਚੀਜ਼ਾਂ ਤੋਂ ਦੂਰ ਰਹਿੰਦਾ, ਉਹ ਸਾਡੀ ਵਿਰੋਧਤਾ ਕਰ ਸਕਦੇ। ਅੱਜ ਤਕਰੀਬਨ ਦਸ ਐਮਐਲਏ ਮੇਰੇ ਪਿੱਛੇ ਉੱਠ ਕੇ ਬੋਲੇ ਆ ਵੀ ਇਹ ਇਸ ਚੀਜ਼ ਦੀ ਲੋੜ ਆ, ਚਾਹੇ ਕੋਈ ਅਕਾਲੀ ਆ ਚਾਹੇ ਕਾਂਗਰਸੀ ਆ, ਡਿਮਾਂਡ ਹਰ ਇੱਕ ਐਮਐਲਏ ਨੂੰ ਉਹਦੇ ਹਲਕੇ ਦੇ ਲੋਕ ਕਰਦੇ ਆ। ਸਿਰਫ ਵਿਰੋਧਤਾ ਕਰਕੇ ਕਹਿ ਸਕਦੇ ਆ ਵੀ ਇਹ ਅਸੀਂ ਇਹਦੀ ਵਿਰੋਧਤਾ ਕਰਨੀ ਵੀ ਇਹਨੇ ਗੱਲ ਚੁੱਕੀ ਆ। ਤੇ ਜਿਹੜੀ ਚੀਜ਼ ਸਾਡੇ ਫਾਇਦੇ 'ਚ ਆ, ਅੱਜ ਬੇਬੀ ਬੱਚਾ ਟਿਊਬ ਜਿਹੜਾ ਚੱਲਦਾ ਆ, ਇੱਕ ਸੌ ਛੱਤੀ ਹਸਪੀਟਲ ਸਾਡੇ ਪੰਜਾਬ 'ਚ ਖੁੱਲ੍ਹ ਗਏ, ਉਹਦੀ ਕਿਉਂ ਲੋੜ ਪਈ? ਸਿੰਥੈਟਿਕ ਨਸ਼ਾ। ਜਿਹੜੇ ਭੁੱਕੀ ਫੀਮ ਪਹਿਲੋਂ ਲੋਕ ਖਾਂਦੇ ਸੀ, ਉਹਨਾਂ ਦੀ ਨਾ ਤੇ ਜਾਨ ਜਾਂਦੀ ਸੀ ਤੇ ਨਾਲੇ ਉਹ ਆਪਦਾ ਘਰ ਦਾ ਕੰਮ ਕਰਦੇ ਸੀ ਤੇ ਨਾਰਮਲ ਆਮ ਰੇਟਾਂ ਤੇ ਚੀਜ਼ਾਂ ਮਿਲਦੀਆਂ ਸੀ ਤੇ ਉਹਦਾ ਜਿਹੜਾ ਫਾਇਦਾ ਸੀ ਉਹ ਸਾਰਿਆਂ ਨੂੰ ਹੁੰਦਾ ਸੀ। ਅੱਜ ਜੇ ਖੇਤੀ ਹੋਣੀ ਸ਼ੁਰੂ ਹੋ ਜੂਗੀ, ਸਾਨੂੰ ਰੈਵਨਿਊ ਵੀ ਵਧੂ ਉਹਦਾ, ਤੇ ਸਾਡੇ ਜਿਹੜੇ ਆ ਨਾਲ ਦੀਆਂ ਸਟੇਟਾਂ ਵਾਲੇ ਆ, ਹਿਮਾਚਲ ਬਹੁਤ ਜਲਦ ਖੁੱਲਣ ਜਾ ਰਿਹਾ, ਰਾਜਸਥਾਨ 'ਚ ਹੈਗੇ ਠੇਕੇ, ਉੱਥੇ ਕਿੰਨੇ ਕੁ ਤੁਸੀਂ ਨਸ਼ੇੜੀ ਵੇਖੇ? ਬੇਬੀ ਟਿਊਬ ਹਸਪੀਟਲ ਇੱਕ ਵੀ ਨਹੀਂ ਹੈਗਾ ਉੱਥੇ। ਇਸ ਤਰ੍ਹਾਂ ਹੀ ਤੁਸੀਂ ਰਾਜਸਥਾਨ ਲਾ ਲਓ, ਮੱਧ ਪ੍ਰਦੇਸ਼ ਲਾ ਲਓ, ਜਿਹੜੀ ਵੀ ਮਰਜ਼ੀ ਸਟੇਟ ਲਾ ਲਓ ਤੁਸੀਂ, ਉਹਦੇ 'ਚ ਕੋਈ ਵੀ ਜਿੱਥੇ ਠੇਕੇ ਹੈਗੇ ਕੋਈ ਨਸ਼ੇੜੀ ਨਹੀਂ ਹੈਗਾ। ਜਿਸ ਤਰ੍ਹਾਂ ਸ਼ਰਾਬ ਦੇ ਠੇਕੇ ਆ, ਜੇ ਕਿਸੇ ਨੂੰ ਲੋੜ ਆ ਤਾਂ ਉਹ ਸ਼ਰਾਬ ਪੀ ਲੇ, ਨਹੀਂ ਤਾਂ ਨਾ ਪੀਵੇ। ਜੇ ਕਿਸੇ ਨੂੰ ਫੀਮ ਦੀ ਲੋੜ ਆ ਤੇ ਫੀਮ ਲੈ ਲੇ, ਨਹੀਂ ਤਾਂ ਨਾ ਲੈ ਲੇ। ਜਿਹੜੀ ਚੀਜ਼ ਰੂਟੀਨ 'ਚ ਮਿਲੂ, ਪੰਜਾਬ ਉਹ ਤੋਂ ਪਾਸੇ ਹਟਦਾ, ਉਹਦੇ ਵੱਲ ਜਾਂਦਾ ਨਹੀਂ। ਬਹੁਤ ਲੋਕ ਆ ਜਿਹੜੇ ਅੰਮ੍ਰਿਤਧਾਰੀ ਆ ਵੀ ਜਿਹੜੇ ਨਹੀਂ ਸ਼ਰਾਬ ਪੀਂਦੇ। ਇਸ ਤਰ੍ਹਾਂ ਹੀ ਜਿਹਨੂੰ ਲੋੜ ਆ ਉਹ ਚੀਜ਼ ਲਵੇ, ਜਿਹਨੂੰ ਨਹੀਂ ਲੋੜ ਨਾ ਲਵੇ।
ਪਠਾਨ ਮਾਜਰਾ ਸਾਹਿਬ, ਲੋਕਾਂ ਦੀ ਹਮੇਸ਼ਾ ਮੰਗ ਰਹੀ ਹੈ ਅਫੀਮ ਦੀ ਖੇਤੀ ਨੂੰ ਲੈ ਕੇ, ਪਰ ਦੂਜੇ ਪਾਸੇ ਵਿਰੋਧਤਾ ਵੀ ਹੋਏਗੀ, ਵਿਰੋਧ ਵਾਲੇ ਵੀ ਹੋਣਗੇ, ਕਿਵੇਂ ਹੈਂਡਲ ਹੋਊਗਾ ਸਭ?
ਤੁਸੀਂ ਵਿਰੋਧਤਾ ਤੇ ਗੁਰੂਆਂ ਦੀ ਵੀ ਹੁੰਦੀ ਹੈ ਜੀ। ਜਦੋਂ ਕੋਈ ਕਿਸੇ ਨੇ ਪਹਿਲ ਕਰਨੀ ਆ, ਉਹਦੇ ਨਾਲ ਨੈਗੇਟਿਵ, ਜੇ ਜੇ ਅਸਲੀ ਚੀਜ਼ ਆ ਨਾ, ਉਹਦੇ ਨਾਲ ਨਕਲੀ ਵੀ ਆਉਣੀ ਆ। ਜੇ ਅਸਲੀ ਨਹੀਂ ਹੈਗੀ ਤਾਂ ਨਕਲੀ ਨਹੀਂ ਆਉਣੀ। ਤੇ ਜਿਹੜੇ ਬੰਦੇ ਨੇ ਕੋਈ ਗੱਲ ਚੁੱਕਣੀ ਆ, ਉਹਦੇ ਜੇ ਕਿਸੇ ਨੂੰ ਕੋਈ ਗੱਲ ਕਰਨ ਨੂੰ ਮਿਲਣੀ ਆ, ਉਹਨੇ ਵਿਰੋਧਤਾ ਵੀ ਕਰਨੀ ਆ। ਪਰ ਜੇ ਮੈਂ ਅੱਜ ਜਿਹੜਾ ਇੱਥੇ ਕੁਐਸਚਨ ਚੁੱਕਿਆ, ਜੇ ਮੇਰੇ ਹੱਕ 'ਚ ਜ਼ਿਆਦਾ ਲੋਕ ਹੋਏ ਨੇ, ਲੋਕਾਂ ਨੇ ਦੱਸ ਦੇਣਾ, ਤੇ ਜੇ ਮੇਰਾ ਵਿਰੋਧ ਹੋਊਗਾ ਉਹਨੂੰ ਠੱਪ ਹੋ ਜੂਗੀ ਚੀਜ਼। ਜੇ ਮੇਰਾ ਲੋਕ ਇਸ ਕੁਐਸਚਨ ਦੇ ਨਾਲ ਸਹਿਮਤ ਹੋਣਗੇ ਤੇ ਇਹ ਪੰਜਾਬ ਦੇ ਵਿੱਚ ਵਿਚਾਰਿਆ ਜਾਊ।
ਤੁਹਾਡੇ ਆਪਣੇ ਵਿਧਾਇਕ ਜਾਂ ਫਿਰ ਵਿਰੋਧੀ ਧਿਰ ਦੀ ਗੱਲ ਹੈ, ਕਿੰਨੇ ਕੁ ਨੇ ਤੁਹਾਡੀ ਜਿਹੜੀ ਹਮਾਇਤ ਕੀਤੀ?
ਸਾਰਿਆਂ ਨੇ, ਟੋਟਲਾਂ ਨੇ ਮੇਰੀ ਹਮਾਇਤ ਕੀਤੀ ਆ, ਸਾਰਿਆਂ ਨੇ।
ਦਸ ਤੇ ਮੇਰੇ ਹੱਕ 'ਚ ਬੋਲੇ ਵੀ ਆ, ਤੇ ਚਾਹੇ ਅਕਾਲੀ ਆ ਚਾਹੇ ਕਾਂਗਰਸੀ, ਸਾਰਿਆਂ ਨੇ ਮੇਜ਼ ਥਪਥਪਾਏ ਵੀ ਇਹ ਚੀਜ਼ ਜਿਹੜੀ ਹੈ ਪੰਜਾਬ 'ਚ ਚਾਹੀਦੀ।
ਖੇਤੀਬਾੜੀ ਮੰਤਰੀ ਦੇ ਵੱਲੋਂ ਕੁਝ ਕਿਹਾ ਗਿਆ ਜਾਂ ਤੁਹਾਡੇ ਜਿਹੜੇ?
ਅਜੇ ਮੰਤਰੀ ਸਾਹਿਬ ਨੂੰ ਨਹੀਂ ਇਸ ਚੀਜ਼ ਬਾਰੇ ਉਹਨੇ ਕੋਈ ਜਵਾਬ ਦਿੱਤਾ ਵੀ ਅਜੇ ਨਹੀਂ ਕੋਈ ਵਿਚਾਰ। ਇਹ ਜਦੋਂ ਹੁਣ ਲੋਕਾਂ ਦਾ ਰਿਸਪੌਂਸ ਆਊਗਾ, ਸਾਰਾ ਜਿਹੜਾ ਸਿਸਟਮ ਰਿਸਪੌਂਸ ਤੇ ਚੱਲਦਾ, ਜਿਹੜਾ ਪੰਜਾਬ ਜਾਂ ਹਿੰਦੁਸਤਾਨ ਦਾ ਸਿਸਟਮ ਆ, ਜੇ ਕੋਈ ਵਧੀਆ ਰਿਸਪੌਂਸ ਹੋਊਗਾ, ਲੋਕ ਕਹਿਣਗੇ ਵੀ ਇਹ ਗੱਲ ਵਧੀਆ ਕੀਤੀ ਆ, ਇਹ ਚਾਹੀਦੀ ਆ, ਤੇ ਗੱਲ ਹੋ ਜੂ, ਨਹੀਂ ਤਾਂ ਨਾ ਸਹੀ।
ਆਖਰੀ ਸਵਾਲ ਲਵਾਂਗੀ, ਜਿਵੇਂ ਹੁਣ ਨਸ਼ਿਆਂ ਦੇ ਨਾਲ ਜਵਾਨੀ ਮਰ ਰਹੀ ਹੈ, ਮੌਤਾਂ ਦਾ ਅੰਕੜਾ ਜਿਹੜਾ ਹੈਗਾ ਵੱਧ ਰਿਹਾ, ਤੁਹਾਨੂੰ ਲੱਗਦਾ ਇਹ ਬਦਲ ਹੈਗਾ ਬਿਲਕੁਲ ਕੰਟਰੋਲ ਹੋ ਜਾਊਗਾ ਜਾਂ ਫਿਰ?
ਮੈਂ ਲਿਖ ਕੇ ਦਿੰਨਾ, ਜੇ ਇੱਥੇ ਪੋਸਤ ਦੀ ਖੇਤੀ ਹੋਣੀ ਸ਼ੁਰੂ ਹੋ ਜੇ, ਇਸ ਭੁੱਕੀ ਫੀਮ ਦੇ ਠੇਕੇ ਖੁੱਲ ਜਾਣ, ਜੇ ਕੋਈ ਨਸ਼ੇ ਨਾ ਮਰ ਜੇ, ਮੈਂ ਗਰੰਟੀ ਦਿੰਨਾ। ਭੁੱਕੀ ਫੀਮ ਖਾ ਕੇ ਕੋਈ ਬੰਦਾ ਨਹੀਂ ਮਰ ਸਕਦਾ, ਮੇਰੀ ਗਰੰਟੀ ਆ।
ਤਾਂ ਇਸ ਸਨ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ, ਜਿਨ੍ਹਾਂ ਦੇ ਵੱਲੋਂ ਅੱਜ ਵਿਧਾਨ ਸਭਾ ਦੇ ਵਿੱਚ ਮੁੱਦਾ ਉਠਾਇਆ ਗਿਆ ਕਿ ਪੰਜਾਬ ਦੇ ਵਿੱਚ ਅਫੀਮ ਦੀ ਜਿਹੜੀ ਹੈ ਖੇਤੀ ਸ਼ੁਰੂ ਹੋਣੀ ਚਾਹੀਦੀ ਹੈ, ਤੇ ਨਾਲ ਹੀ ਹਰਮੀਤ ਸਿੰਘ ਪਠਾਨ ਮਾਜਰਾ ਦੇ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਗਰੰਟੀ ਲਈ ਹੈ ਕਿ ਮੈਂ ਗਰੰਟੀ ਲੈਣਾ ਕਿ ਜੇਕਰ ਅਫੀਮ ਦੀ ਖੇਤੀ ਪੰਜਾਬ ਵਿੱਚ ਸ਼ੁਰੂ ਹੁੰਦੀ ਹੈ ਤੇ ਮੈਂ ਗਰੰਟੀ ਲੈਣਾ ਕਿ ਕੋਈ ਵੀ ਨੌਜਵਾਨ ਜਿਹੜਾ ਹੈਗਾ ਮੌਤ ਦੇ ਮੂੰਹ ਵਿੱਚ ਨਹੀਂ ਜਾਏਗਾ। ਵੀਡੀਓ ਜਰਨਲਿਸਟ ਅਮਿਤ ਦੇ ਨਾਲ ਕਮਲਦੀਪ ਕੌਰ, ਚੰਡੀਗੜ੍ਹ।